S I T ਉੱਤੇ ਲਗਾਤਾਰ ਦੋਸ਼ ਲੱਗ ਰਹੇ ਨੇ ਕਿ ਕਾਂਗਰਸ ਜਿਹੜੀ ਹੈ ਉਹ ਇਸ ਨੂੰ ਆਪਣੇ ਸਿਆਸੀ ਲਾਹੇ ਲਈ ਵਰਤ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਉੱਤੇ ਦੋਸ਼ ਲੱਗਦੇ ਨੇ। ਸਾਡੇ ਨਾਲ ਮੌਜੂਦ ਨੇ ਸੇਵਾ ਮੁਕਤ Justice Zora Singh ਜੀ। Zora Singh ਜੀ, ਤੁਸੀਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਹੈ, ਕੀ ਲੱਗਦਾ ਹੈ ਕਿ ਇਹ ਦੋਸ਼ ਵਾਜਬ ਨੇ?
ਕਿ- ਕਿਹੜੇ ਦੋਸ਼?
ਜਿਵੇਂ ਕਾ- ਅਕਾਲੀ ਦਲ ਦੋਸ਼ ਲਾ ਰਿਹਾ ਕਾਂਗਰਸ ਉੱਤੇ ਕਿ ਐਸਆਈਟੀ ਨੂੰ ਆਪਣੇ ਸਿਆਸੀ ਲਾਹੇ ਲਈ ਵਰਤ ਰਿਹਾ, ਤੁਹਾਨੂੰ ਲੱਗਦਾ ਕਿ ਵਾਜਬ ਵਾਜਬ ਹੈਗਾ?
ਉਹ ਦੇਖੋ, ਮੈਂ ਅਖਬਾਰਾਂ 'ਚ ਪੜ੍ਹਿਆ ਗਿਆ ਵੀ ਜਿਹੜਾ ਦੋਸ਼ ਉਹਨਾਂ ਦੇ ਐਲੀਗੇਸ਼ਨ ਲਾਇਆ ਵੀ ਐਸਆਈਟੀ ਦੇ ਖਿਲਾਫ, ਪਰ ਉਹਦੇ ਉਹਦੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਕੋਈ ਨਾ ਪ੍ਰੂਫ ਤਾਂ ਹੋਣਾ ਚਾਹੀਦਾ ਹੈ, ਠੀਕ ਨਹੀਂ? ਮੇ ਜਿਹੜੇ ਮੇਰੇ ਤੇ ਕਹਿ ਰਿਹਾ ਵੀ ਜੀ ਮੈਂ ਬਾਦਲਾਂ ਨੂੰ ਬਚਾਉਣ ਵਾਸਤੇ ਰਿਪੋਰਟ ਦਿੱਤੀ ਹੈ, ਤੇ ਉਹਨੂੰ ਰਿਪੋਰਟ ਨੂੰ ਪਬਲਿਸ਼ ਕਰਦੇ, ਉਹ ਰਿਪੋਰਟ ਨੂੰ ਪਬਲਿਸ਼ ਕਰਦੇ, ਉਹ 'ਤੇ ਡਿਸਕਸ਼ਨ ਕਰਦੇ, ਇੰਪਲੀਮੈਂਟ ਕਰਦੇ।
ਤੁਸੀਂ ਖੁਦ ਇਸ ਮਾਮਲੇ ਦੀ ਜਾਂਚ ਕੀਤੀ ਹੈ, ਤੁਹਾਨੂੰ ਲੱਗਦਾ ਕਿ ਐਸਆਈਟੀ ਵੀ ਉਸੇ ਹੀ, ਅ, ਤਰੀਕੇ ਨਾਲ ਜਾ ਰਹੀ ਹੈ ਜਿਸ ਤਰੀਕੇ ਤੁਹਾਡੀ ਜਾਂਚ ਸੀਗੀ?
ਨਹੀਂ, ਜੋ ਮੇਰੇ- ਮੈਂ ਜਾਂਚ ਕੀਤੀ ਉਸ ਮੁਤਾਬਕ ਜੋ ਐਵੀਡੈਂਸ ਅਵੇਲੇਬਲ ਸੀ, ਜੋ ਹਾਲਾਤ ਸੀ, ਉਹਦੇ ਮੁਤਾਬਕ ਮੈਂ ਹੰਡਰਡ ਪਰਸੈਂਟ ਕਰੈਕਟ ਨਾਲ ਰਿਪੋਰਟ ਸਬਮਿਟ ਕੀਤੀ ਗਈ ਹੈ। ਹੁਣ ਐਸਆਈਟੀ ਦੇ ਕੋਲੇ ਮੈਟਰ ਹੈਗਾ, ਐਸਆਈਟੀ ਜੋ ਠੀਕ ਸਮਝਦੀ ਉਹਦੇ ਮੁਤਾਬਕ ਇਨਵੈਸਟ ਕਰ ਰਹੇ ਆ ਰਿਪੋਰਟ।
ਇੱਕ ਅ, ਤੁਸੀਂ ਜਲੰਧਰ ਤੋਂ ਚੋਣ ਲੜ ਰਹੇ ਹੋ, ਚੌਧਰੀ ਹੋਰਾਂ ਦਾ ਇੱਕ ਸਟਿੰਗ ਸਾਹਮਣੇ ਆਇਆ ਹੈਗਾ, ਤੁਸੀਂ ਇਤਰਾਜ਼ ਜਤਾਇਆ, ਇਤਰਾਜ਼ ਕੀ ਹੈਗਾ?
ਹਾਂ ਹੂੰ ਉਹ ਮੇਰਾ ਐਲੀਗੇਸ਼ਨ ਇਹ ਹੈ ਵੀ ਜਦੋਂ ਸ- ਕਿਸੇ ਕੈਂਡੀਡੇਟ ਦੇ ਖਿਲਾਫ ਕੋਈ ਸਟਿੰਗ ਆਪਰੇਸ਼ਨ ਹੁੰਦਾ ਹੈਗਾ, ਉਹਦੀ ਉਹਨੂੰ ਟਿਕਟ ਅਨਾਉਂਸ ਕਰਨ ਤੋਂ ਪਹਿਲਾਂ ਉਹਦੀ ਇਨਵੈਸਟੀਗੇਸ਼ਨ ਬਹੁਤ ਜ਼ਰੂਰੀ ਹੈ। ਕਲੀਅਰੈਂਸ ਤੋਂ ਬਾਅਦ ਹੀ ਕਿਸੇ ਨੂੰ ਟਿਕਟ ਦਿੱਤਾ ਚਾਹੀਦਾ। ਵਿਦਆਊਟ ਕਲੀਅਰੈਂਸ ਕਲੀਨ ਚਿੱਟ ਦੇ ਦਿਓ ਵੀ ਚਲੋ ਟਿਕਟ ਦੇਤੀ, ਪਬਲਿਕ ਕੀ ਸੋਚੇਗੀ? ਇੱਕ ਐਲੀਗੇਸ਼ਨ ਕਿਸੇ ਦੇ ਖਿਲਾਫ ਲੱਗਾ, ਕਰਪਸ਼ਨ ਦੇ ਖਿਲਾਫ ਐਲੀਗੇਸ਼ਨ ਆ, ਉਹ ਵਿਦਆਊਟ ਇਨਕੁਆਰੀ ਇਨਵੈਸਟੀਗੇਸ਼ਨ ਉਹਨੂੰ ਟਿਕਟ ਕੈਂਡੀਡੇਟ ਡਿਕਲੇਅਰ ਹੁੰਦਾ ਗਾ, ਤੇ ਪਬਲਿਕ ਬਹੁਤ ਅੱਛੀ ਤਰ੍ਹਾਂ ਜਾਣਦੀ ਆ ਵੀ ਇਹ ਕੈਂਡੀਡੇਟ ਦੀ ਕੀ ਕ੍ਰੈਡੀਬਿਲਟੀ ਆ।
ਬਿਲਕੁਲ। Zora Singh ਜੀ, ਤੁਹਾਡਾ ਇੱਕ ਵੱਡਾ ਨਾਮ ਹੈ, ਵੱਡੇ ਅਹੁਦੇ ਤੇ ਤੁਸੀਂ ਆਏ ਹੋ, ਪਰ ਓਨੀ ਵੱਡੀ ਲਹਿਰ ਜਲੰਧਰ ਚ ਅਜੇ ਤੱਕ ਬਣਾਉਣ ਚ ਕਾਮਯਾਬ ਨਹੀਂ ਹੋ ਸਕੇ, ਕਮੀਆਂ ਕਿੱਥੇ ਨੇ?
ਲਹਿਰ ਕਾਮਯਾਬ ਬਣਾਉਣ 'ਚ ਸ਼ੁਰੂ ਕਰ ਕੋਈ ਕਮੀ ਨਹੀਂ ਗੀ। ਮੈਂ ਤਾਂ ਪਹਿਲਾਂ ਹੀ ਦੱਸਿਆ ਗਿਆ, ਮੇਰੇ ਕੋਲ ਤਾਂ ਡੇਲੀ ਟੈਲੀਫੋਨ ਆ ਰਿਹਾ ਡਿਫਰੈਂਟ ਪਾਰਟੀ ਦੇ, ਡਿਫਰੈਂਟ ਵਰਕਰਸ ਦੇ, ਵੀ ਅਸੀਂ ਤਾਂ ਮਤਲਬ ਤੁਹਾਡੇ ਤੁਹਾਡੀ ਸਪੋਰਟ ਕਰਨ ਵਾਸਤੇ ਫੁੱਲ ਫੁੱਲੀ ਤਿਆਰ ਹੈਗੇ ਆ, ਠੀਕ ਨਹੀਂ? ਕੋਈ ਅ, ਮੇਰੀ ਕੰਪੇਨਿੰਗ ਦੇ ਵਿੱਚ ਕੋਈ ਕਲੀ- ਕਮੀ ਨਹੀਂ ਗੀ। ਅਸੀਂ ਪੂਰਾ ਐਜ ਏ ਟੀਮ ਨਾਲ ਕੀ ਵਰਕ ਕਰ ਰਿਹਾ ਔਰ ਦੇਖਿਓ ਸਹੀ ਤੁਹਾਨੂੰ ਕਿ ਵਿਦਨ ਫਿਊ ਡੇਜ਼।
ਸੀਟ ਸੀਟ ਤੋਂ ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤੁਸੀਂ ਦੱਸੋ ਵੀ ਮੇਰੇ ਨਾਲ ਮੁਕਾਬਲਾ ਉਹਨਾਂ ਕੈਂਡੀਡੇਟ ਦਾ ਹੈਗਾ ਮੇਰੇ ਨਾਲ ਉਹਨਾਂ?
ਨਹੀਂ, ਇਹ ਲੋਕ ਦੱਸਣਗੇ, ਤੁਸੀਂ ਲੋਕਾਂ 'ਚ ਵਿਚਰ ਰਹੇ ਹੋ, ਲੋਕਾਂ ਤੋਂ ਰਿਸਪੌਂਸ ਕਿਹੋ ਜਿਹਾ, ਕੀ ਲੱਗਦਾ ਕਿ ਲੋਕ ਕਿਹਨੂੰ ਵੋਟ ਪਾਉਣਗੇ?
ਹਾਂ, ਮੈਂ ਕਹਿੰਦਾ ਹੰਡਰਡ ਪਰਸੈਂਟ ਜਿਹੜੇ ਮੇਰੇ ਕੋਲ ਟੈਲੀਫੋਨ ਆ ਰਿਹਾ, ਡਿਫਰੈਂਟ ਪਾਰਟੀ ਦੇ ਆ, ਡਿਫਰੈਂਟ ਵਰਕਰਸ ਦੇ ਆ ਗਏ, ਆਮ ਆਦਮੀ ਪਾਰਟੀ ਦੇ ਆਉਣੇ ਹੀ ਆਉਣੇ ਆ। ਉਹ ਕਹਿ ਰਹੇ ਸੀ ਅਸੀਂ ਹੋਟਲ ਮਤਲਬ ਪੂਰੀ ਹੰਡਰਡ ਪਰਸੈਂਟ ਤੁਹਾਨੂੰ ਸਪੋਰਟ ਕਰਾਂਗੇ।
ਆਮ ਆਦਮੀ ਪਾਰਟੀ ਤੁਸੀਂ ਗੱਲ ਕੀਤੀ, ਸੁਖਪਾਲ ਸਿੰਘ ਖਹਿਰਾ ਹੋਣੀ ਜਿਹੜਾ ਬਾਗੀ ਧੜਾ ਹੋ ਗਿਆ, ਉਹਨਾਂ ਨੇ ਨਵੀਂ ਪਾਰਟੀ ਬਣਾਈ, ਅਹ ਦੁਆਬਾ 'ਚ ਖਾਸ ਉਹਨਾਂ ਦਾ ਰੁਝਾਨ ਸੀਗਾ, ਕਿਹਾ ਜਾ ਰਿਹਾ ਕਿ ਦੁਆਬਾ 'ਚ ਵੱਡਾ ਨੁਕਸਾਨ ਹੋਇਆ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ 'ਚ ਉਹ ਵੱਡੀ ਲਹਿਰ ਨਹੀਂ ਰਹੀ ਦੁਆਬਾ 'ਚ ਤੁਹਾਡੀ ਸੀਟ ਤੋਂ?
ਪਾਰਟੀ ਸਾਨੂੰ ਵੱਡੀ ਆ, ਉਹਦੇ ਵਿੱਚ ਕੋਈ ਕੈਂਡੀਡੇਟ ਆ ਗਿਆ ਜ਼ਿਆਦਾ, ਉਹ ਆਪਣੇ ਮੋਟਿਵ ਨਾਲ ਆਉਂਦੇ ਆ, ਉਹ ਉਹ ਦੇਖਣ, ਪਾਰਟੀ ਨੂੰ ਕੋਈ ਫਰਕ ਨਹੀਂ ਹੈ।
ਸੋ ਸੋ ਇਹ ਸਨ ਜਸਟਿਸ ਸੇਵਾ ਮੁਕਤ Justice Zora Singh, ਜਿਨ੍ਹਾਂ ਨੇ ਕਿਹਾ ਹੈ ਕਿ ਜਲੰਧਰ ਸੀਟ ਤੋਂ ਉਹ ਮਜ਼ਬੂਤੀ ਨਾਲ ਜਿੱਤਣਗੇ। ਕੈਮਰਾਮੈਨ ਰਵੀ ਦੇ ਨਾਲ ਕਰਨ ਸ਼ਰਮਾ, TV Punjab, ਜਲੰਧਰ।